ਸਤਿ ਸ੍ਰੀ ਅਕਾਲ ਜੀ। ਆਓ ਤੁਹਾਨੂੰ ਅੱਜ ਲੋਹੜੀ ਦਾ ਮੇਲਾ ਐਡੀਲੇਡ ਵਿਖੇ ਵਿਖਾਉਣੇ ਆ, ਜਿਹੜਾ ਕਿ ਦੇਸੀ ਸਵੈਗ ਤੇ ਗੁਰੂ ਨਾਨਕ ਸੋਸਾਇਟੀ ਵੱਲੋਂ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ, ਸੱਭਿਆਚਾਰ ਅਤੇ ਪੁਰਾਤਨ ਇਤਿਹਾਸ ਬਾਰੇ, ਲੋਹੜੀ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਤੇ ਰੱਸਾਕੱਸੀ ਦੇ ਮੁਕਾਬਲੇ ਬਹੁਤ ਦਿਲਚਸਪ ਰਹੇ ਤੇ ਬਾਕੀ ਬਾਬਿਆਂ ਦਾ ਭੰਗੜਾ ਵੀ ਵੇਖਣ ਯੋਗ ਸੀ। ਆਓ ਤੁਹਾਨੂੰ ਦਿਖਾਈਏ ਮੇਲਾ। ਧੰਨਵਾਦ। ਇਸ ਤੋਂ ਇਲਾਵਾ ਬੀਬੀਆਂ ਵੱਲੋਂ ਮਿਊਜ਼ਿਕ ਚੇਅਰ, ਮਾਡਲਿੰਗ ਤੇ ਬੱਚੀਆਂ ਵੱਲੋਂ ਗਿੱਧਾ, ਭੰਗੜਾ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਪੇਸ਼ ਕੀਤੇ ਗਏ ਤੇ ਵੀਡੀਓ ਅਖੀਰ ਤੱਕ ਜ਼ਰੂਰ ਵੇਖੋ। ਧੰਨਵਾਦ।
ਖਿਡਾਰੀਆਂ ਦੀ ਸਾਈਡ ਚੇਂਜ ਹੋਈ ਹੈ ਦੁਬਾਰਾ ਫੇਰ ਤੇ ਬੱਚੇ ਦੂਜੀ ਵਾਰ ਖੇਡ ਖੇਡਣ ਲਈ ਤਿਆਰ। ਇੱਕ, ਦੋ, ਤਿੰਨ।
ਸ਼ਾਬਾਸ਼, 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 ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ, ਚਲੋ, ਸ਼ਾਬਾਸ਼, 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 ਸ਼ਾਬਾਸ਼। ਬੱਲੇ, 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 ਬੱਲੇ। ਬੱਲੇ, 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 ਸ਼ਾਬਾਸ਼।
ਤਾੜੀਆਂ ਜੀ, ਤਾੜੀਆਂ ਬੱਚਿਆਂ ਲਈ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੱਲੇ, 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 ਹੇਮਨ, ਬੱਲੇ।
ਫਸ ਗਿਆ ਜੀ, ਮੁਕਾਬਲਾ ਪੂਰਾ ਫਸਿਆ ਹੋਇਆ ਹੈ।
ਇੱਧਰ ਲੈ ਗਈਆਂ, ਲੈ ਗਈਆਂ, ਲੈ ਗਈਆਂ, ਚਲੋ।
ਸ਼ਾਬਾਸ਼, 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 ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੱਲੇ।
ਖਿੱਚ ਕੇ, ਖਿੱਚ ਕੇ ਰੱਖੋ ਕੰਮ ਨੂੰ, ਸ਼ਾਬਾਸ਼।
ਜਿਹੜੇ ਬਾਹਰ ਬੱਚੇ ਆਉਂਦੇ ਆ, ਉਹਨਾਂ ਨੂੰ ਉਹਨਾਂ ਦੇ ਤਿਉਹਾਰਾਂ ਬਾਰੇ ਕੋਈ ਪਤਾ ਨਹੀਂ ਹੁੰਦਾ ਸੀ ਕਿਸ ਤਰ੍ਹਾਂ ਤਿਉਹਾਰ ਮਨਾਏ ਜਾਂਦੇ ਆ। ਤੇ ਇਹ ਜਿਹੜੇ ਸਾਡੇ ਗੁਰੂ ਨਾਨਕ ਸੁਸਾਇਟੀ ਵਾਲੇ ਆ ਜਾਂ ਦੇਸੀ ਸਵੈਗ ਵਾਲੇ ਆ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਜਿਨ੍ਹਾਂ ਨੇ ਕਿ ਇਹ ਤਿਉਹਾਰ ਇੱਥੇ ਮਨਾਉਣੇ ਸ਼ੁਰੂ ਕੀਤੇ ਆ। ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਕਿਸ ਤਰ੍ਹਾਂ ਦੇ ਤਿਉਹਾਰ ਹੈ। ਤੇ ਸਾਨੂੰ ਇਹ ਤਿਉਹਾਰਾਂ ਤੇ ਮਨਾਉਣ ਤੇ ਬਹੁਤ ਖੁਸ਼ੀ ਹੁੰਦੀ ਹੈ ਤੇ ਸਾਡੇ ਬੱਚੇ ਪੰਜਾਬੀ ਤੇ ਪੰਜਾਬੀ ਨਾਲ ਜੁੜੇ ਰਹਿੰਦੇ ਆ। ਤੇ ਜਿਹੜੇ ਲੋਹੜੀ ਦਾ ਤਿਉਹਾਰ ਹੈ, ਇਹਦੇ ਬਾਰੇ ਮੈਂ ਜਿੰਨਾ ਕੁ ਮਾੜੀ ਜਾਣਕਾਰੀ ਹੈ, ਮੈਂ ਬੋਲਾਂਗਾ। ਬਾਕੀ ਇਹਦੇ ਵਿੱਚ ਗੀਤ ਆ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਪਾਉਣ ਚਮੇਟੇ ਹੋ, ਚਾਚਾ ਚੂਰੀ ਕੁੱਟੀ ਹੋ, ਜ਼ਿਮੀਂਦਾਰ ਲੁੱਟੀ ਹੋ, ਜ਼ਿਮੀਂਦਾਰ ਸਦਾਏ ਹੋ, ਗਿਣ ਗਿਣ ਪੋਲੇ ਲਾਏ ਹੋ। ਇਹ ਗੀਤ ਪੁਰਾਣਾ ਜਿਹੜਾ ਚੱਲਦਾ ਸੀ, ਇਹਦੇ ਵਿੱਚ ਜਿਹੜਾ ਦੁੱਲਾ ਭੱਟੀ ਹੈ ਜਿਹੜਾ, ਉਹਦੇ ਬਾਰੇ ਬੋਲਣਾ ਜ਼ਰੂਰੀ ਹੈ। ਤੇ ਦੁੱਲਾ ਭੱਟੀ ਇੱਕ ਕ੍ਰਾਂਤੀਕਾਰੀ ਹੋਇਆ ਜੀ। ਉਸ ਟਾਈਮ ਜਿਵੇਂ ਮੁਗਲਾਂ ਦਾ ਰਾਜ ਸੀ ਤੇ ਲਗਾਨ ਵਗੈਰਾ ਲੋਕਾਂ ਤੋਂ ਵਸੂਲਿਆ ਜਾਂਦਾ ਸੀ ਧੱਕੇ ਨਾਲ, ਤੇ ਇਹ ਪਹਿਲਾਂ ਇਹਦੇ ਪਿਤਾ ਨੇ, ਦਾਦੇ ਨੇ ਲਗਾਨ ਦੇਣ ਤੋਂ ਨਾਂਹ ਕਰਤੀ ਸੀ।
ਤੇ ਇਹਨੇ ਇਹਨਾਂ ਦੇ ਪਿਤਾ ਨੂੰ ਤੇ ਇਹਦੇ ਚਾਚੇ ਨੂੰ ਉਹਨਾਂ ਨੇ ਸਮਝ ਲਓ ਮਾਰ ਕੇ ਤੇ ਦਿੱਲੀ ਦੇ ਕਿਲ੍ਹੇ ਦੇ ਮੂਹਰੇ ਟੰਗਤਾ ਸੀ, ਲਾਹੌਰ ਦੇ ਕਿਲ੍ਹੇ ਮੂਹਰੇ ਉਹਨਾਂ ਦੀਆਂ ਖੱਲਾਂ। ਤੇ ਇਹਦੀ ਮਾਂ ਸੀ ਲੱਧੀ। ਲੱਧੀ ਮਾਤਾ ਸੀ ਜਿਹੜੀ, ਉਹ ਬਹੁਤ ਹੀ ਜਵਾਨ ਤੇ ਬਹੁਤ ਹੀ ਸਰੀਰਕ ਤੌਰ ਤੇ ਤੰਦਰੁਸਤ ਸੀ। ਜਦੋਂ ਦੁੱਲੇ ਦਾ ਜਨਮ ਇਹਦੇ ਪਿਓ ਦੀ ਮੌਤ ਤੋਂ ਬਾਅਦ ਹੋਇਆ ਤੇ ਉਸ ਟਾਈਮ ਮੁਗਲ ਬਾਦਸ਼ਾਹ ਦਾ ਜਨਮ ਵੀ ਹੋਇਆ, ਉਹਨਾਂ ਦੇ ਬੇਟੇ ਦਾ। ਤੇ ਉਹਨਾਂ ਨੇ ਆਖਿਆ ਵੀ ਉਹ ਬੇਟੇ ਨੂੰ ਚੰਗੀ ਮਾਤਾ ਦਾ ਕਿਸੇ ਦਾ ਦੁੱਧ ਪਿਲਾਉਣਾ। ਉਹਨਾਂ ਨੇ ਫਿਰ ਖੋਜ ਕਰਕੇ ਵੇਖਿਆ ਵੀ ਲੱਧੀ ਮਾਤਾ ਜਿਹੜੀ ਇਹ ਵਧੀਆ ਦੁੱਧ, ਇਹਨੇ ਤੰਦਰੁਸਤ ਹੈ ਤੇ ਸਾਡੇ ਬੱਚੇ ਤੰਦਰੁਸਤ ਇਹਦੇ ਨਾਲ ਹੋ ਸਕਦਾ ਹੈ। ਫਿਰ ਉਹ ਲੱਧੀ ਮਾਤਾ ਦਾ ਦੁੱਧ ਇਹਨੇ ਦੁੱਲੇ ਭੱਟੀ ਨੇ ਤੇ ਜਿਹੜਾ ਬਾਦਸ਼ਾਹ ਸੀ ਮੌਕੇ, ਉਹਨੇ ਦੋਨਾਂ ਨੇ ਇਹਨੇ ਇਕੱਠਾ ਚੁੰਘਿਆ। ਤੇ ਉਸ ਤੋਂ ਬਾਅਦ ਫਿਰ ਦੁੱਲੇ ਭੱਟੀ ਨੂੰ ਹੌਲੀ ਹੌਲੀ ਜਦੋਂ ਪਤਾ ਲੱਗਦਾ ਗਿਆ ਵੀ ਸਾਡੇ ਮਾਂ ਪਿਓ ਨਾਲ, ਸਾਡੇ ਇਹਨਾਂ ਨੇ ਵੱਡਿਆਂ ਨਾਲ ਇਸ ਤਰ੍ਹਾਂ ਕੀਤੀ ਹੈ, ਤੇ ਉਹਨੂੰ ਤਾਅਨੇ ਮਿਹਣੇ ਮਾਰਨ ਲੱਗ ਗਏ ਵੀ ਤੇਰੇ ਪਿਓ ਦਾਦੇ ਦੀਆਂ ਖੱਲਾਂ ਤਾਂ ਉੱਥੇ ਟੰਗੀਆਂ ਪਈਆਂ ਲਾਹੌਰ ਦੇ ਕਿਲ੍ਹੇ ਦੇ ਮੂਹਰੇ, ਤੇ ਤੂੰ। ਫੇਰ ਇਹਨੇ ਕ੍ਰਾਂਤੀਕਾਰੀ ਆਪਦਾ ਸ਼ੁਰੂ ਕਰਤੀ, ਲਗਾਨ ਦੇਣਾ ਲੋਕਾਂ ਤੋਂ ਬੰਦ ਕਰਤਾ। ਤੇ ਬਹੁਤ ਹੀ ਮਤਲਬ ਇਹਨਾਂ ਤੇ ਸਰਕਾਰ ਨਾਲ ਇਹਨੇ ਗਰੀਲਾ ਯੁੱਧ ਕੀਤਾ, ਬੜੇ ਇਹਨੇ ਬਹਾਦਰੀ ਨਾਲ ਲੜਿਆ ਉਹਨਾਂ ਨਾਲ। ਤੇ ਇੱਕ ਜਿਹੜੀ ਸੁੰਦਰ ਮੁੰਦਰੀ ਦਾ ਗੀਤ ਆਉਂਦਾ ਹੈ, ਸੁੰਦਰ ਮੁੰਦਰੀ ਇੱਕ ਗਰੀਬ ਕਿਸਾਨ ਦੀ ਧੀਆਂ ਸੀ ਦੋ, ਉਹਨਾਂ ਦਾ ਵਿਆਹ ਧਰਿਆ ਸੀ। ਤੇ ਉਹ ਵਿਆਹ ਦੇ ਜਦੋਂ ਉੱਥੇ ਜ਼ਿਮੀਂਦਾਰ ਜਿਹੜੇ ਹੁੰਦੇ ਸੀ ਮੌਕੇ ਦੇ, ਉਹ ਉਦੋਂ ਬਹੁਤ ਧੱਕਾ ਕਰਦੇ ਹੁੰਦੇ ਸੀ। ਉਹ ਗਰੀਬ ਕੁੜੀਆਂ ਦਾ ਵਿਆਹ ਕਰਨ ਦੀ ਬਜਾਏ ਉਹ ਕਹਿੰਦਾ ਵੀ ਮੈਂ ਇਹਨਾਂ ਨੂੰ ਲਿਜਾਣਾ ਹੈ ਤੇ ਇਹਨਾਂ ਦਾ ਵਿਆਹ ਨਹੀਂ ਹੋਣ ਦੇਣਾ। ਤੇ ਦੁੱਲੇ ਭੱਟੀ ਨੂੰ ਪਤਾ ਲੱਗ ਗਿਆ, ਜਦੋਂ ਉਹਦੇ ਕੋਲੇ ਉਹਨਾਂ ਨੇ ਫਰਿਆਦ ਕੀਤੀ, ਦੁੱਲਾ ਭੱਟੀ ਜੰਗਲ ਦੇ ਵਿੱਚ ਉਹਨਾਂ ਨੂੰ ਲਿਜਾ ਕੇ ਤੇ ਉੱਥੇ ਫਿਰ ਧੂਈ ਬਾਲ ਕੇ ਫਿਰ ਉਹ ਕੁੜੀਆਂ ਦਾ ਦੋਨਾਂ ਦਾ ਵਿਆਹ ਕੀਤਾ। ਫਿਰ ਉਹ ਜ਼ਿਮੀਂਦਾਰ ਜਿਹੜਾ, ਜਿਵੇਂ ਕਿ ਜ਼ਿਮੀਂਦਾਰ, ਚਾਚਾ ਚੂਰੀ ਕੁੱਟੀ ਹੋ, ਜ਼ਿਮੀਂਦਾਰ ਲੁੱਟੀ ਹੋ, ਜ਼ਿਮੀਂਦਾਰ ਸਦਾਇਓ, ਗਿਣ ਗਿਣ ਪੋਲੇ ਲਾਏ ਹੋ। ਫਿਰ ਉਹ ਜ਼ਿਮੀਂਦਾਰ ਨੂੰ ਉੱਥੇ ਸੱਦ ਲਿਆ, ਸੱਦ ਕੇ ਫਿਰ ਉਹਦੀ ਸੇਵਾ ਉੱਥੇ ਕੀਤੀ, ਦੁੱਲੇ ਭੱਟੀ ਨੇ ਚੰਗਾ ਕੁੱਟਿਆ ਤੇ ਉਹ ਕੁੜੀਆਂ ਦਾ ਵਿਆਹ ਕਰਕੇ ਤੇ ਆਪਦੇ ਵੱਲੋਂ ਦਾਜ ਦੇ ਵਿੱਚ ਜਿਵੇਂ ਸੇਰ ਸ਼ੱਕਰ ਬੋਝੇ ਪਾਈ ਜਾਂ ਜਿਸ ਤਰ੍ਹਾਂ ਦਾ ਵੀ ਰਿਵਾਜ ਸੀ, ਉਹ ਕੁੜੀਆਂ ਦਾ ਵਿਆਹ ਕੀਤਾ। ਇਸ ਤਰ੍ਹਾਂ ਦਾ ਦੁੱਲਾ ਭੱਟੀ ਕ੍ਰਾਂਤੀਕਾਰੀ ਸੀ ਤੇ ਇਸ ਤਰ੍ਹਾਂ ਇਹ ਜਿਹੜਾ ਤਿਉਹਾਰ ਉਦੋਂ ਦਾ ਇਹ ਮਨਾਉਂਦੇ ਤੁਰੇ ਆ ਰਹੇ ਆ। ਤੇ ਬਾਕੀ ਇਹ ਰੁੱਤਾਂ ਦੇ ਹਿਸਾਬ ਨਾਲ ਹੀ ਹੈ ਵੀ ਸਿਆਲ ਦੀ ਰੁੱਤ ਦਾ ਐਂਡ ਹੁੰਦਾ ਇੱਥੇ, ਤਾਂ ਕਰਕੇ ਮਨਾਇਆ ਜਾਂਦਾ ਹੈ। ਧੰਨਵਾਦ ਸਾਥੀਓ, ਜੇ ਕੋਈ ਕਿਸੇ ਮਾੜਾ ਮੋਟਾ ਗਲਤ ਬੋਲਿਆ ਗਿਆ ਹੋਇਆ ਤੇ ਮਾਫ਼ ਕਰਨਾ।
ਬਹੁਤ ਸਤਿਕਾਰ ਭਾਜੀ, ਤੁਹਾਡਾ ਸ਼ੁਭ ਨਾਮ?
ਕੇਵਲ ਕ੍ਰਿਸ਼ਨ ਸ਼ਰਮਾ।
ਕੇਵਲ ਕ੍ਰਿਸ਼ਨ ਸ਼ਰਮਾ ਜੀ, ਭਾਜੀ ਹੋਣਾਂ ਨੇ ਬਹੁਤ ਸੋਹਣਾ ਤੁਹਾਨੂੰ ਲੋਹੜੀ ਦਾ ਜਿਹੜਾ ਤਿਉਹਾਰ ਹੈ, ਉਹਦੀ ਬੈਕਗ੍ਰਾਉਂਡ, ਉਹਦੀ ਹਿਸਟਰੀ ਸਾਂਝੀ ਕੀਤੀ ਹੈ। ਤੇ ਭਾਜੀ, ਤੁਹਾਡੀ ਸਾਰੀ ਟੀਮ ਆਈ ਹੈ ਜੀ, ਜਿਹੜੀ ਪਿਛਲੀ ਵਾਰੀ ਆਪਾਂ ਰੌਣਕਾਂ ਲਾਈਆਂ ਸੀ ਭੰਗੜਾ ਪਾ ਕੇ?
ਹਾਂਜੀ, ਹਜੇ ਟੀਮ ਸਾਡੀ ਪਹੁੰਚੀ ਨਹੀਂ, ਕੁਛ ਬੰਦੇ ਇੰਡੀਆ ਗਏ ਹੋਏ ਸੀ ਤੇ ਕੁਛ ਹਜੇ ਸਾਡੇ ਆ ਰਹੇ ਆ, ਆਉਣਗੇ।
ਨਾ, ਠੀਕ ਹੈ ਜੀ, ਤੁਹਾਡੇ ਕੋਲ ਅਸੀਂ ਸਟੇਜ ਤੁਹਾਡੇ ਭੰਗੜੇ ਦੀ ਫੇਰ ਅੱਜ ਇੰਤਜ਼ਾਰ ਕਰੇਗੀ। ਪਿਛਲੇ ਮੇਲੇ ਤੇ ਬਹੁਤ ਰੌਣਕਾਂ ਲਾਈਆਂ ਸੀ ਜੀ ਸਾਡੇ ਇੱਥੇ ਸਤਿਕਾਰਯੋਗ ਬਜ਼ੁਰਗਾਂ ਨੇ। ਬਹੁਤ ਸਤਿਕਾਰ ਭਾਜੀ, ਤੁਸੀਂ ਸਾਡੇ ਨਾਲ ਦੁੱਲਾ ਭੱਟੀ ਬਾਰੇ। ਇਹ ਮਾਈਕ ਪਲੀਜ਼ ਸਾਡਾ ਦੇ ਦਿਓ ਜੀ, ਤੁਹਾਨੂੰ ਫੇਰ ਅਗਲੀ کھڈاریاں دی گنتی کیتی جا رہی ہے کہ دوواں ٹیماں دے وچ کھڈاری برابر ہون جی۔ دو، تن۔
لو جی۔
تاڑیاں ماردے رہو جی، تاڑیاں مار کے حوصلہ افزائی کرو۔ کیا بات ہے جی، کیا بات آ۔ نوجوان ویراں نوں سکھن دی لوڑ آ جی۔ پراں ہووو بچیو، پراں ہووو۔ ایڈیلیڈ دی ਟੀਮ ਫੇਰ ਜਿੱਤ ਗਈ ਜੀ۔ ਤਾੜੀਆਂ ਮਾਰ ਦਿਓ ਜੀ ਸਾਡੇ ਇਹਨਾਂ ਸਤਿਕਾਰਯੋਗ ਬਜ਼ੁਰਗਾਂ ਲਈ। ਪਾਪਾ ਜੀ, ਮੈਂ ਤੇ ਨਾਂ ਵੀ ਚੇਂਜ ਕਰਕੇ ਵੇਖ ਲਿਆ ਕਿ ਸ਼ਾਇਦ ਜਗ੍ਹਾ 'ਚ ਕੋਈ ਕਸੂਰ ਹੋਵੇ। ਆ ਜਾਓ, ਆ ਜਾਓ, ਆ ਜਾਓ, ਪਾਸਾ ਪਲਟੀ ਮਾਰ ਲਈਏ ਜੀ। ਐਡੀਲੇਡ ਵਾਲੇ ਇੱਧਰ ਆ ਜਾਓ ਜੀ, ਸਤਿਕਾਰਯੋਗ ਸਾਡੇ ਬਜ਼ੁਰਗ। ਪੰਜਾਬ ਟੀਮ ਇੱਧਰ ਆ ਜਾਓ ਜੀ। ਮੈਨੂੰ ਲੱਗਦਾ ਸੀ ਕੋਈ ਜਗ੍ਹਾ ਦੇ ਵਿੱਚ ਫਰਕ ਹੈ, ਪਰ ਜਗ੍ਹਾ 'ਚ ਕੋਈ ਫਰਕ ਨਹੀਂ ਹੈ। ਬਹੁਤ ਸੋਹਣੀ ਖੇਡ ਆ ਜੀ, ਬਹੁਤ ਸੋਹਣੀ ਖੇਡ।
ਲਓ ਜੀ।
ਮਨਪ੍ਰੀਤ ਵੀਰ ਜੀ, ਆ ਜਾਓ, ਆ ਜਾਓ, ਆ ਜਾਓ। ਵੀਰ ਮਨਿੰਦਰ ਸਿੰਘ ਜੀ, ਜੀਤ ਜੌਹਲ ਬਾਈ। ਯੂਥ ਫੈਸਟੀਵਲ ਦੀ ਸ਼ਾਨ ਰਹੇ ਸਾਡੇ ਵੀਰ ਮਨਜਿੰਦਰ ਸਿੰਘ ਹੋਣੀਂ ਸਾਡੇ ਕੋਲ ਪਹੁੰਚੇ ਨੇ, ਪੰਜਾਬੀ ਭੰਗੜੇ ਦੀ ਸ਼ਾਨ। ਮੇਰਾ ਵੀਰ ਭੰਗੜੇ ਦਾ ਗੋਲਡ ਮੈਡਲਿਸਟ DSP Daljit Singh Johal, Kotli ਫਸੀ ਵਾਲੇ।
ਗੋਲਡ ਮੈਡਲਿਸਟ ਭੰਗੜੇ ਦੇ ਗੁਰਦੀਪ ਸਿੰਘ ਪਾਬਲਾ ਸਾਹਿਬ, ਆ ਜਾਓ ਵੀਰ ਜੀ। ਵੀਰ ਕਰਮਜੀਤ ਜੀ, ਭਾਜੀ ਬਲਜੀਤ ਬਾਸ਼ਲ ਜੀ, ਸਟੇਜ ਤੇ ਆ ਜਾਓ ਜੀ।